ਚਾਹੀਦੀ ਆ ਔਰ ਉਹਦਾ ਸਟੇਟਸ ਇੱਥੇ ਕੀ ਹੋਣਾ ਚਾਹੀਦਾ?
ਸਟੇਟਸ ਜਿਹੜਾ ਵਾ, either it should be citizen or or ਜਿਹੜਾ ਪਰਮਨੈਂਟ ਰੈਜ਼ੀਡੈਂਸ ਹੋਣਾ ਚਾਹੀਦਾ। ਏਜ ਜਿਵੇਂ ਮੈਂ ਇੱਥੇ ਅਸੀਂ ਇੱਥੇ ਲਿਖਿਆ ਵੀ ਅਠਾਰਾਂ, ਅਠਾਰਾਂ ਤੋਂ ਘੱਟ ਨਹੀਂ ਹੋਣਾ ਚਾਹੀਦਾ, ਅਠਾਰਾਂ ਪਲੱਸ ਜਿੰਨਾ ਵੀ ਅੱਗੋਂ ਹੋ ਸਕਦਾ ਵਾ।
ਹੁਣ ਬੱਚੇ ਆਉਂਦੇ ਜੀ ਨਵੇਂ ਪਿੱਛੋਂ, ਉਹ ਬਾਰਾਂ ਕਲਾਸਾਂ ਘੱਟੋ ਘੱਟ ਤਾਂ ਪੜ੍ਹ ਕੇ ਆਉਂਦੇ ਨੇ। ਚਲੋ ਜਿਹੜਾ ਗ੍ਰੈਜੂਏਟ ਕਰਕੇ ਆਉਂਦਾ ਉਹ ਵੱਖਰਾ ਜੀ, ਤੇ ਉਹਨਾਂ ਲਈ ਇੱਥੇ ਪੜ੍ਹਨਾ, ਮਤਲਬ ਅੱਗੇ ਪੜ੍ਹ ਕੇ ਫੇਰ ਉਹ ਜੁਆਇਨ ਕਰ ਸਕਦੇ ਆ ਕਿ ਜੇ ਉਹ ਪਿੱਛੋਂ ਹੀ ਬਾਰਾਂ ਕਰਕੇ ਆਏ ਨੇ ਤੇ ਉਹਨਾਂ ਦੀ ਏਜ ਹੈਗੀ ਅਠਾਰਾਂ ਤੇ ਉਹ ਟਰਾਈ ਕਰਨਾ ਚਾਹੁੰਦੇ ਆ, ਉਹੀ ਸਰਟੀਫਿਕੇਟਾਂ ਦੇ ਉੱਪਰ ਕਰ ਸਕਦੇ ਆ ਜੀ?
ਸਰਟੀਫਿਕੇਟਾਂ ਦਾ ਜਿਹੜਾ ਇੱਥੇ ਹੈ, ਅੱਗੇ ਅਸੀਂ ਉਹ ਵੀ ਇਨਫੋਰਮੇਸ਼ਨ ਦਿੱਤੀ ਆ ਵੀ ਇੱਕ ਯੂਨੀਵਰਸਿਟੀ ਆਫ ਟੋਰਾਂਟੋ ਆ, ਇੱਥੇ ਯੂਨੀਵਰਸਿਟੀ ਆਫ ਗੁਐਲਫ ਆ, ਜਿਹੜੀ ਇਕੁਇਵਲੈਂਸੀ ਕਰਦੇ ਆ। ਇਕੁਇਵਲੈਂਸੀ ਤੁਹਾਨੂੰ ਕਰਾਉਣੀ ਇੱਥੇ ਬਹੁਤ ਜ਼ਰੂਰੀ ਹੈ। ਉਦੋਂ ਬਿਨਾਂ, like once you got equivalency from the these two certified institution, ਉਦੋਂ ਬਾਅਦ ਤੁਸੀਂ ਕੀ ਕਹਿੰਦੇ ਆ ਕਰ ਸਕਦੇ ਹੋ।
ਪੰਜਾਬੀ ਚ ਆਪਾਂ ਕਹਿੰਦੇ ਵੀ ਜੇਲ੍ਹ ਪੁਲਿਸ ਜਿਹਨੂੰ ਆਪਾਂ ਕਹਿ ਦਈਏ, ਉਹਦੇ ਚ ਉਹਨਾਂ ਨੇ ਤਾਂ ਕਿਹਾ ਵੀ ਪੀਆਰ ਦੀ ਵੀ ਸ਼ਾਇਦ ਰਿਕੁਆਇਰਮੈਂਟ ਨਹੀਂ, ਐਜ਼ ਪਰ ਐਜ਼ ਤੁਸੀਂ ਪਰਮਾਨੈਂਟ ਕਿਸੇ ਵੀ, ਚਾਹੇ ਉਹ ਵਰਕ ਪਰਮਿਟ ਹੀ ਕਿਉਂ ਨਾ ਹੋਵੇ, ਉਹ ਵੀ ਚੱਲ ਸਕਦਾ।
ਹਾਂਜੀ, ਉਹਨਾਂ ਦਾ ਜਿਹੜਾ ਉਹਨਾਂ ਦੀ ਰਿਕੁਆਇਰਮੈਂਟ ਆ ਜਿਹੜੀ ਹੈ ਐਜ਼ ਅ ਕਰੈਕਸ਼ਨਲ ਇੰਸਟੀਟਿਊਸ਼ਨ ਦੀ, ਉਹਨਾਂ ਦੀ ਜਿਹੜੀ ਰਿਕੁਆਇਰਮੈਂਟ ਡਿਫਰੈਂਟ ਆ, like as as compare to
ਉਹਨੂੰ
basic
rule ਤਾਂ ਇਹ ਹੈ ਕਿ ਤੁਸੀਂ ਕਿਸੇ ਨੂੰ ਟੱਚ ਨਹੀਂ ਕਰਨਾ, ਬਸ ਤੁਸੀਂ ਪੁਸ਼ ਨਹੀਂ ਕਰਨਾ, ਥੱਪੜ ਨਹੀਂ ਮਾਰਨਾ, ਜਿੱਦਾਂ ਘਸੁੰਨ ਮੁੱਕੀ ਜਾਂ ਕਿੱਕ ਨਹੀਂ ਕਰਨਾ, ਕੁਛ ਨਹੀਂ। ਜੇ ਤੁਸੀਂ ਪੁਸ਼ ਵੀ ਕਰਦੇ ਆ ਤਾਂ ਉਹ ਬੰਦਾ ਕਾਲ ਕਰਦਾ ਪੁਲਿਸ ਨੂੰ ਕਿ ਇਹਨੇ ਮੈਂ ਚਾਰਜ ਲਾਉਣਾ ਚਾਹੁੰਦਾ, ਇਹਨੇ ਮੈਨੂੰ ਅਸੌਲਟ ਕੀਤਾ ਆ, ਤਾਂ ਤੁਸੀਂ ਭਾਵੇਂ ਇਦਾਂ ਹੀ ਪੁਸ਼ ਕੀਤਾ ਆ, ਉਹਦੇ ਵੀ ਚਾਰਜ ਲੱਗ ਜਾਣਗੇ। ਜਦੋਂ ਵੀ ਕੋਈ ਡੋਮੈਸਟਿਕ ਅਸੌਲਟ ਦੀ ਕਾਲ ਹੁੰਦੀ ਆ, ਅਸੀਂ ਜਾ ਕੇ ਸਾਨੂੰ we have to arrest that person, ਭਾਵੇਂ ਉਹਨੇ ਝੂਠਾ ਹੀ ਕਿਹਾ ਹੋਵੇ ਲੇਡੀ ਨੇ ਕਿ ਮੈਨੂੰ ਮੇਰੇ ਘਰ ਵਾਲੇ ਨੇ ਪੁਸ਼ ਮਾਰ ਪੁਸ਼ ਕੀਤਾ ਹੈ। ਅਸੀਂ ਉਹਨੂੰ ਉਹ ਜਿਹੜਾ ਫੈਸਲਾ ਹੈ ਉਹ ਕੋਰਟ ਨੇ ਕਰਨਾ, ਵੀ our hands are tied. ਅਸੀਂ ਅਰੈਸਟ ਕਰਕੇ ਲੈ ਕੇ ਜਾਣਾ, ਕੰਡੀਸ਼ਨਸ ਲਾ ਦੇਣੀਆਂ, ਬਾਅਦ 'ਚ ਕੋਰਟ ਜਾਣੇਗਾ ਤੇ ਉਹ ਜਾਣਨਗੇ, ਉਸ ਤੋਂ ਬਾਅਦ ਕੰਡੀਸ਼ਨ ਲੱਗ ਜਾਣਗੀਆਂ, ਉਹ ਬੰਦਾ ਫਿਰ ਘਰੇ ਵਾਪਸ ਨਹੀਂ ਜਾ ਸਕਦਾ ਤਿੰਨ ਚਾਰ ਮਹੀਨੇ।
ਲਾਇਸੈਂਸ ਦੇ ਤਿੰਨ ਪਾਰਟ ਹੈ ਨਾ, ਜੀ ਵਨ। ਜੀ ਵਨ ਹੁੰਦਾ ਵੀ ਤੁਸੀਂ you you go to the service center, ਉੱਥੇ ਤੁਸੀਂ ਆਪਣਾ ਆਪਣਾ ਐਗਜ਼ਾਮ ਲਿਖਿਆ ਤਾਂ you got the G one. G one ਦੇ ਨਾਲ ਤੁਸੀਂ ਯੈਸ ਗੱਡੀ ਚਲਾ ਸਕਦੇ ਹੋ, ਪਰ ਤੁਹਾਡੇ ਨਾਲ ਜਿਹੜਾ ਡਰਾਈਵਰ ਆ, ਤੁਹਾਡੇ ਪੈਸੇਂਜਰ ਸਾਈਡ ਤੇ ਉੱਥੇ ਜਿਹੜਾ ਬਹਿਣਾ ਚਾਹੀਦਾ ਵਾ who has a five year experience of G license, full license. ਕਈ ਬੱਚੇ ਇੱਥੇ ਆਈ ਕਰਦੇ ਆ ਵੀ like there is no need to put a seat belt even you are sitting on the passenger or you are sitting at the back of the car. Driver will never get a ticket, you will get a ticket on this one.
ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਜਿੰਨੇ ਵੀ ਸਿੱਖ ਆਫੀਸਰ ਆ, ਜੇ ਉਹ ਦਾੜ੍ਹੀ ਉਹਨਾਂ ਦੀ ਹੈਗੀ ਆ ਤਾਂ ਉਹਨਾਂ ਨੂੰ ਬੰਨ੍ਹਣੀ ਪੈਂਦੀ ਸੀ, ਬੰਨ੍ਹ ਬੰਨ੍ਹ ਕੇ ਜਿੱਦਾਂ ਆਪਾਂ ਬੰਨ੍ਹਦੇ ਆ, ਜਿੱਦਾਂ ਆਰਮੀ 'ਚ ਇੰਡੀਆ ਵੀ ਬੰਨ੍ਹਦੇ ਆ। ਦੋ ਹਜ਼ਾਰ ਚੌਦਾਂ ਤੋਂ ਇੱਕ ਸਿੰਘ ਨੇ ਫਿਰ ਫਾਈਟ ਕੀਤੀ, ਉਹਦੀ ਖੁੱਲ੍ਹੀ ਦਾੜ੍ਹੀ ਸੀ, ਤਾਂ ਟੋਰਾਂਟੋ ਪੁਲਿਸ ਨੇ ਅਲਾਉ ਕੀਤਾ ਉਹਨੂੰ ਕੁਛ ਕੰਡੀਸ਼ਨਸ ਦੇ, ਕੰਡੀਸ਼ਨਸ ਨਹੀਂ, ਕੁਛ ਇਨਫੋਰਮੇਸ਼ਨ ਦੇ ਉੱਤੇ। ਉਹਨੇ ਕਿਹਾ ਕਿ ਜਿਹੜੇ ਸਿੱਖ ਆਫੀਸਰ ਹੈਗੇ ਨੇ, ਜਿਹੜੇ ਨੇ ਅੰਮ੍ਰਿਤ ਛਕਿਆ ਹੋਇਆ, ਜਿਹੜੇ ਨਹੀਂ ਬੰਨ੍ਹਣਾ ਚਾਹੁੰਦੇ, ਉਹ ਅਲਾਉਡ ਨੇ, ਉਹ ਉਹਨਾਂ ਨੂੰ ਮਜਬੂਰ ਨਹੀਂ ਕੀਤਾ ਜਾਏਗਾ ਬੰਨ੍ਹਣ, ਉਹ ਖੁੱਲ੍ਹੀ ਰੱਖ ਕੇ ਵੀ ਸਰਵਿਸ ਕਰ ਸਕਦੇ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਇਸ ਵਕਤ ਅਸੀਂ ਟੋਰਾਂਟੋ ਵਿਖੇ ਹਾਂ, ਰੈਕਸਡੇਲ ਗੁਰੂ ਘਰ ਦੇ ਵਿੱਚ ਹਾਂ, ਜਿੱਥੇ how to become a police officer ਇਹਨਾਂ ਨੇ ਇੱਕ ਵਰਕਸ਼ਾਪ ਲਾਈ ਸੀਗੀ ਜੀ। ਮੇਰੇ ਨਾਲ ਟੋਰਾਂਟੋ ਦੇ ਦੋ ਪੁਲਿਸ ਆਫੀਸਰ ਨੇ ਔਰ ਇਹਨਾਂ ਨੇ ਦੱਸਿਆ ਇੱਥੇ ਜਿਹੜੇ ਬੱਚੇ ਨੇ ਨਵੇਂ ਜਾਂ ਇੱਥੋਂ ਦੇ ਪੀਆਰ ਨੇ, ਲੋਕਾਂ ਨੂੰ ਮਤਲਬ ਇਹ ਇੱਕ ਤਰ੍ਹਾਂ ਦਾ ਪ੍ਰਚਾਰ ਕੀਤਾ ਗਿਆ ਵੀ ਤੁਸੀਂ ਕਿੱਦਾਂ ਪੁਲਿਸ 'ਚ ਆ ਸਕਦੇ ਹੋ ਔਰ ਪੁਲਿਸ 'ਚ ਆਉਣਾ ਕਿਉਂ ਜ਼ਰੂਰੀ ਹੈ ਔਰ ਕਿਹੜੀ ਕਿਹੜੀ ਗਾਈਡਲਾਈਨ ਜ਼ਰੂਰੀ ਨੇ। ਸੋ ਬਾਈ ਜੀ, ਪਹਿਲਾਂ ਤਾਂ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸ- ਸਤਿ ਸ਼੍ਰੀ ਅਕਾਲ ਜੀ। ਮੈਂ ਅ, ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਰਦਾ ਕਿ ਵੀ ਤੁਸੀਂ ਸਾਨੂੰ ਅੱਜ ਕਵਰ ਕੀਤਾ। ਅਸੀਂ ਜਿਹੜਾ ਇਨਫੋਰਮੇਸ਼ਨ ਸੈਸ਼ਨ ਹੈ ਜਿਹੜਾ ਅਸੀਂ ਅੱਜ ਇਹ ਕੰਡਕਟ ਕਰ ਰਹੇ ਸੀਗੇ, ਅ, ਤੇ I think ਪੰਦਰਾਂ ਵੀਹ ਬੱਚੇ ਜਿਹੜੇ ਆਏ ਆ ਸਾਡੇ ਕੋਲੇ, they are the they are the newcomer to Canada or as well as ਜਿਹੜੇ ਐਸਪੀਰੈਂਟ ਆ ਵੀ ਜਿਹੜੇ ਜਿਨ੍ਹਾਂ ਨੇ ਬੱਚਿਆਂ ਨੇ ਪੁਲਿਸ ਜੁਆਇਨ ਕਰਨੀ ਆ, ਅਸੀਂ ਉਹਨਾਂ ਨੂੰ ਸਾਰਾ ਇਹ ਇਨਫੋਰਮੇਸ਼ਨ ਸੈਸ਼ਨ ਅਸੀਂ ਉਹਨਾਂ ਨੂੰ ਅੱਜ ਦੱਸਿਆ ਵਾ ਵੀ ਕਿਵੇਂ ਕਿਵੇਂ ਕੀ ਕੀ ਗਾਈਡਲਾਈਨ ਉਹਨਾਂ ਨੂੰ ਅਡਾਪਟ ਕਰਨੀ ਆ ਮੈਂ ਪੁਲਿਸ ਅਫਸਰ ਬਣਨ ਵਾਸਤੇ, ਕੀ ਕੀ ਸਾਡੀਆਂ ਰਿਕੁਆਇਰਮੈਂਟਸ ਆ, ਕੀ ਕੀ ਤੁਹਾਨੂੰ ਕੀ ਕੀ ਉਹਨਾਂ ਦਾ ਸਟੇਟਸ ਹੋਣਾ ਚਾਹੀਦਾ before even they can apply for the to become a police officer.
ਜੇ ਆਪਾਂ ਗੱਲ ਕੀਤੀ ਜਾਵੇ ਜੀ, ਜਿਵੇਂ ਆਪਾਂ ਇੱਥੇ ਦੱਸ ਕੇ ਹਟੇ ਹਾਂ, ਵੈਸੇ ਤਾਂ ਬੋਰਡ ਤੇ ਸਾਰਾ ਐਕਸਪਲੇਨ ਕਰਤਾ, ਪਰ ਫਿਰ ਵੀ ਜੇ ਤੁਸੀਂ ਮਾੜਾ ਜਿਹਾ ਦੱਸੋ ਵੀ ਜਿਹੜਾ ਸਭ ਤੋਂ ਵੱਡੀ ਜਿਹੜੀ ਰਿਕੁਆਇਰਮੈਂਟ ਆ ਇੱਥੇ ਵੀ ਏਜ ਕਿੰਨੀ ਤੋਂ ਕਿੰਨੀ ਹੋਣੀ ਚਾਹੀਦੀ ਆ ਔਰ ਉਹਦਾ ਸਟੇਟਸ ਇੱਥੇ ਕੀ ਹੋਣਾ ਚਾਹੀਦਾ?
ਸਟੇਟਸ ਜਿਹੜਾ ਵਾ, either it should be citizen or or ਇਹ ਜਿਹੜਾ ਪਰਮਨੈਂਟ ਰੈਜ਼ੀਡੈਂਸ ਹੋਣਾ ਚਾਹੀਦਾ। ਏਜ ਜਿਵੇਂ ਮੈਂ ਇੱਥੇ ਇੱਥੇ- ਅਸੀਂ ਇੱਥੇ ਲਿਖਿਆ ਵੀ ਅਠਾਰਾਂ ਅਠਾਰਾਂ ਤੋਂ ਘੱਟ ਨਹੀਂ ਹੋਣਾ ਚਾਹੀਦਾ, ਅਠਾਰਾਂ ਪਲੱਸ ਜਿੰਨਾ ਵੀ ਅੱਗੋਂ ਹੋ ਸਕਦਾ ਵਾ, ਤੇ there is no age limit on that one to become a police officer.
ਤੇ ਜੇ ਇਹਦੇ ਵਿੱਚ ਜਿਵੇਂ ਹੁਣ ਬੱਚੇ ਆਉਂਦੇ ਜੀ ਨਵੇਂ, ਪਿੱਛੋਂ ਉਹ ਬਾਰਾਂ ਕਲਾਸਾਂ ਘੱਟੋ ਘੱਟ ਤਾਂ ਪੜ੍ਹ ਕੇ ਆਉਂਦੇ ਨੇ, ਚਲੋ ਜਿਹੜਾ ਗ੍ਰੈਜੂਏਟ ਕਰਕੇ ਆਉਂਦਾ ਉਹ ਵੱਖਰਾ ਜੀ, ਤੇ ਉਹਨਾਂ ਲਈ ਇੱਥੇ ਪੜ੍ਹਨਾ ਮਤਲਬ ਅੱਗੇ ਪੜ੍ਹ ਕੇ ਫੇਰ ਉਹ ਜੁਆਇਨ ਕਰ ਸਕਦੇ ਆ ਕਿ ਜੇ ਉਹ ਪਿੱਛੋਂ ਹੀ ਬਾਰਾਂ ਕਰਕੇ ਆਏ ਨੇ ਤੇ ਉਹਨਾਂ ਦੀ ਏਜ ਹੈਗੀ ਅਠਾਰਾਂ ਤੇ ਉਹ ਟਰਾਈ ਕਰਨਾ ਚਾਹੁੰਦੇ ਆ, ਉਹੀ ਸਰਟੀਫਿਕੇਟਾਂ ਦੇ ਉੱਪਰ ਕਰ ਸਕਦੇ ਆ ਜੀ?
ਸਰਟੀਫਿਕੇਟਾਂ ਦਾ ਜਿਹੜਾ ਇੱਥੇ ਹੈ, ਅ, ਅੱਗੇ ਅਸੀਂ ਉਹ ਵੀ ਇਨਫੋਰਮੇਸ਼ਨ ਦਿੱਤੀ ਆ ਵੀ ਅ, ਇੱਕ ਯੂਨੀਵਰਸਿਟੀ ਆਫ ਟੋਰਾਂਟੋ ਆ, ਇੱਥੇ ਯੂਨੀਵਰਸਿਟੀ ਆਫ ਗੁਐਲਫ ਆ, ਜਿਹੜੀ ਇਕੁਇਵਲੈਂਸੀ ਕਰਦੇ ਆ। ਇਕੁਇਵਲੈਂਸੀ ਤੁਹਾਨੂੰ ਕਰਾਉਣੀ ਇੱਥੇ ਬਹੁਤ ਜ਼ਰੂਰੀ ਆ। ਉਦੋਂ ਬਿਨਾਂ, like once you got equivalency from the these two certified institution, ਉਦੋਂ ਬਾਅਦ ਤੁਸੀਂ ਕਹਿੰਦੇ ਆ, ਕਰ ਸਕਦੇ ਹੋ। But as I said it, like institution ਤਾਂ ਹੈਗੇ ਆ, ਤੁਹਾਨੂੰ ਸਰਟੀਫਿਕੇਟ ਮਿਲ ਜਾਂਦਾ, ਤੁਸੀਂ ਬਾਰ੍ਹਵੀਂ ਪਲੱਸ ਹੋ, but applying for a police job, there are a lot of people they are applying it and it's a highly highly competitive job. ਉਹਦੇ ਚ ਇੱਕ ਬੰਦਾ ਨਹੀਂ, ਦਸ ਬੰਦੇ ਨਹੀਂ, ਪੰਜਾਹ ਬੰਦੇ ਨਹੀਂ, ਹਜ਼ਾਰਾਂ ਬੰਦੇ ਅਪਲਾਈ ਕਰਦੇ ਆ। ਉਹਦੇ ਕਰਕੇ ਤੁਹਾਨੂੰ ਤੁਹਾਡੀ ਜਿੰਨੀ ਜ਼ਿਆਦਾ ਕੁਆਲੀਫਿਕੇਸ਼ਨ ਹੋਊਗੀ, ਤੁਹਾਨੂੰ ਐਡਵਾਂਟੇਜ ਹੋਊਗਾ ਉਸ ਚੀਜ਼ ਦਾ।
ਕਿਉਂਕਿ ਜੇ ਆਪਾਂ ਜਿਵੇਂ ਗੱਲ ਆਪਾਂ ਤਾਂ ਕਰਦੇ ਹਾਂ ਜੀ, ਇਹ ਕਈ ਵਾਰੀ ਲੋਕਾਂ ਦੇ ਇਹ ਮਨਾਂ 'ਚ ਹੁੰਦਾ ਵੀ ਚੱਲ ਯਾਰ ਇਸ ਤੇ ਇੱਥੇ ਆ ਕੇ ਪੜ੍ਹ ਲਏ ਵੀ ਚਲੋ ਹੋ ਜੂ। ਕਈਆਂ ਤੇ ਹੁੰਦਾ ਯਾਰ ਅਸੀਂ ਪੜ੍ਹੇ ਨਹੀਂ, ਸ਼ਾਇਦ ਲੱਗ ਨਹੀਂ ਸਕਦੇ, ਕਿਉਂਕਿ ਕਈ ਤੁਹਾਨੂੰ ਪਤਾ ਉੱਥੋਂ ਐਜ਼ ਏ ਪੀਆਰ ਹੀ ਆਉਂਦੇ ਨੇ, ਪਰ ਉਹਨਾਂ ਦੇ ਮਨ ਦੇ ਵਿੱਚ ਇਹ ਹੁੰਦਾ ਵੀ ਇਹ ਤਾਂ ਯਾਰ ਸਰਕਾਰੀ ਜੌਬ ਹੈ ਜਾਂ ਪੁਲਿਸ ਵਾਲੀ ਆ, ਵੀ ਪਤਾ ਨਹੀਂ ਅਸੀਂ ਪਾਸ ਹੋਣਾ ਕਿ ਨਹੀਂ ਹੋਣਾ। ਇਦਾਂ ਦੀ ਕੋਈ ਰਿਕੁਆਇਰ ਕੋਈ ਗੱਲ ਆ ਜੀ ਕੋਈ ਜਾਂ ਏਜ ਲਿਮਿਟ ਕੁਛ?
ਨਾ, No, no age limit. Like uh, ਇਹਨਾਂ ਨੂੰ like uh, it's just a lack of information ਕਈ ਵਾਰੀ ਹੁੰਦਾ ਵੀ ਹੁਣ that's why we are conducting this kind of information. ਹੁਣ ਅੱਜ ਜਿਹੜੇ ਬੱਚੇ ਆਏ ਆ, I think they are well informed ਵੀ ਕੀ ਕਰਨਾ ਚਾਹੀਦਾ ਵਾ। ਜਿਹੜੇ ਇਹੋ ਜਿਹੇ ਹੈਗੇ ਆ, ਆਪਣੇ ਨਾਲ ਦੇ ਕਮਿਊਨਿਟੀ ਨੂੰ ਦੱਸੋ, ਆਪਣੇ ਨਾਲ ਦੇ ਯਾਰਾਂ ਦੋਸਤਾਂ ਨੂੰ ਦੱਸੋ ਵੀ ਇਹੋ ਜਿਹੀ ਕੋਈ ਰਿਕੁਆਇਰਮੈਂਟ ਨਹੀਂ ਹੈਗੀ ਵੀ ਤੁਸੀਂ ਐਜ਼ ਅ ਪੀਆਰ ਆਏ ਹੋ ਵੀ ਤੁਸੀਂ ਪੁਲਿਸ ਦੇ ਵਿੱਚ ਨਹੀਂ ਜਾ ਸਕਦੇ। It's a government job, you can do any anything you want in this.
ਕਿਉਂਕਿ ਜਿਵੇਂ ਆਪਣੇ ਭਾਈ ਸਾਹਿਬ ਇੱਕ ਆਏ ਸੀਗੇ, ਉਹਨਾਂ ਨੇ ਦੱਸਿਆ ਸ਼ਾਇਦ ਉਹ ਮੇਰੇ ਖਿਆਲ ਇੱਥੇ ਜਿਹੜੀ ਪੰਜਾਬੀ ਚ ਆਪਾਂ ਕਹਿੰਦੇ ਵੀ ਜੇਲ੍ਹ ਪੁਲਿਸ ਜਿਹਨੂੰ ਆਪਾਂ ਕਹਿ ਦਈਏ, ਉਹਦੇ ਚ ਉਹਨਾਂ ਨੇ ਤਾਂ ਕਿਹਾ ਵੀ ਪੀਆਰ ਦੀ ਵੀ ਸ਼ਾਇਦ ਰਿਕੁਆਇਰਮੈਂਟ ਨਹੀਂ, ਐਜ਼ ਪਰ ਐਜ਼ ਤੁਸੀਂ ਪਰਮਾਨੈਂਟ ਕਿਸੇ ਵੀ, ਚਾਹੇ ਉਹ ਵਰਕ ਪਰਮਿਟ ਹੀ ਕਿਉਂ ਨਾ ਹੋਵੇ, ਉਹ ਵੀ ਚੱਲ ਸਕਦਾ ਜੀ।
ਹਾਂਜੀ, ਉਹਨਾਂ ਦਾ ਜਿਹੜਾ ਉਹਨਾਂ ਦੀ ਰਿਕੁਆਇਰਮੈਂਟ ਆ ਜਿਹੜੀ ਹੈ ਐਜ਼ ਅ ਕਰੈਕਸ਼ਨਲ ਇੰਸਟੀਟਿਊਸ਼ਨ ਦੀ, ਉਹਨਾਂ ਦੀ ਜਿਹੜੀ ਰਿਕੁਆਇਰਮੈਂਟ ਡਿਫਰੈਂਟ ਆ like as as compare to police.
ਉਹਨੂੰ ਕੋਰਟ ਪੁਲਿਸ ਕਹਿੰਦੇ ਕਿ ਜੀ ਕੀ ਕਹਿੰਦੇ?
ਨਹੀਂ, ਕਰੈਕਸ਼ਨਲ।
ਕਰੈਕਸ਼ਨ।
ਹਾਂ, ਯਾ ਕੋਰਟ ਪੁਲਿਸ ਆ ਜਿਹੜੀ ਉਹ ਅੰਡਰ ਜਿਵੇਂ ਟੋਰਾਂਟੋ ਪੁਲਿਸ ਦੇ ਅੰਡਰ, ਅੰਬ੍ਰੈਲਾ ਦੇ ਅੰਡਰ ਆਉਂਦੀ ਆ, like that's called the court officers. Like ਜੇ ਪੀਲ ਵਾਲੇ ਆ ਤਾਂ Peel Peel has their own court officer. Court officer ਕੀ ਕਰਦੇ ਆ ਵੀ ਕਿਸੇ ਵੀ ਕ੍ਰਿਮੀਨਲ ਨੂੰ ਜਾਂ ਜਿਹੜਾ ਵੀ ਬੰਦਾ ਅਕਿਊਜ਼ ਹੋਇਆ ਹੁੰਦਾ ਵਾ, ਉਹਨਾਂ ਨੂੰ ਲਾਈਕ ਜੇਲ੍ਹ ਤੋਂ ਲੈ ਕੇ ਕੋਰਟ ਦੇ ਵਿੱਚ ਲੈ ਕੇ ਜਾਂਦੇ ਆ। ਉਹ ਉਹਨਾਂ ਦੀ ਡਿਊਟੀ ਹੁੰਦੀ ਮੋਸਟਲੀ।
ਜੇ ਬਾਈ ਜੀ ਮੈਂ ਤੁਹਾਡੇ ਨਾਲ ਵੀ ਗੱਲ ਕਰਾਂ ਇੱਥੇ ਆਜੋ ਪਲੀਜ਼। ਜਿਵੇਂ ਬਾਈ ਜੀ ਹੁਣਾਂ ਦੱਸਤਾ ਵੀ ਇਹਦੇ ਵਿੱਚ ਜਿਵੇਂ ਆਪਾਂ ਇੱਥੇ ਇੱਕ ਸਮਝਾ ਰਹੇ ਸੀ, ਕਿਉਂਕਿ ਕਈਆਂ ਨੂੰ ਸ਼ਾਇਦ ਨਾ ਇਹ ਭੁਲੇਖਾ ਹੁੰਦਾ ਬਈ ਅਸੌਲਟ ਕੀ ਹੁੰਦਾ, ਤੇ ਜਿਵੇਂ ਤੁਸੀਂ ਮੈਨੂੰ ਮਾੜਾ ਜਿਹਾ ਕਰਕੇ ਵੀ ਆਪਾਂ ਦਿਖਾਉਣਾ ਤਾਂ ਕਿ ਲੋਕਾਂ ਨੂੰ ਥੋੜ੍ਹੀ ਜਿਹੀ ਸਮਝ ਵੀ ਆ ਜਾਵੇ ਵੀ, ਕਿਉਂਕਿ ਇੱਥੇ ਜਿਸ ਤੱਕ ਮੇਰੀ ਨੌਲੇਜ ਆ, ਕਿਉਂਕਿ ਮੈਂ ਇੱਥੇ ਮੇਰੇ ਹਿਸਾਬ ਨਾਲ ਇੰਨੇ ਸਾਲ ਹੋ ਗਏ ਜੀ, ਮੈਨੂੰ ਤਾਂ ਇਹ ਵੀ ਪਤਾ ਜਿੱਥੇ ਤੱਕ ਵੀ ਉਂਗਲ ਵੀ ਆਪਾਂ ਕਿਸੇ ਕੰਨੀ ਐਂ ਕਰਕੇ ਕਰਦੇ ਹਾਂ, ਉਹ ਵੀ ਇੱਕ ਤਰ੍ਹਾਂ ਦਾ ਅਸੌਲਟ ਹੈ ਜੀ।
ਹਾਂਜੀ,
ਤੁਸੀਂ ਥੋੜ੍ਹੇ ਜਿਹੇ ਉਹਦੇ ਬਾਰੇ ਨੌਲੇਜ ਦਿਓ ਵੀ ਇਹ ਕਿਹਨੂੰ ਕਿਹਨੂੰ ਕਿਹਾ ਜਾਂਦਾ, ਕਿਉਂਕਿ ਆਪਾਂ ਨਵੇਂ ਆਉਂਦੇ ਹਾਂ, ਬੱਚੇ ਆਪਣੇ ਆਉਂਦੇ ਆ, ਕਈ ਵਾਰੀ ਕੰਮ ਕਰ ਰਹੇ ਹੁੰਦੇ ਇਕੱਠੇ, ਕੋਈ ਪਿਆਰ ਹੁੰਦਾ ਉਹਨਾਂ ਵਿੱਚੋਂ ਇੱਕ ਦੂਜੇ ਨੂੰ ਧੱਕਾ ਕੰਮ ਤੇ ਹੀ ਮਾਰ ਦਿੰਦੇ ਨੇ, ਗਲੇ ਤੋਂ ਫੜ ਲਿਆ ਜਾਂ ਊਈਂ ਥੱਪੜ ਥੁੱਪੜ ਮਾਰਤਾ ਇੱਕ ਦੂਜੇ ਦੇ, ਆਪਾਂ ਰਾਹ 'ਚ ਸੋਚਦੇ ਇਹਨੂੰ ਢਾਹ ਲਾ, ਇਹਨੂੰ ਕੀ ਫਰਕ ਪੈਂਦਾ, ਇਹਦੇ ਬਾਰੇ ਕੁਛ ਨੌਲੇਜ ਦਿਓ ਜੀ।
ਇਹਦੇ ਬਾਰੇ ਜੀ ਬੇਸਿਕ ਰੂਲ ਤਾਂ ਇਹ ਹੈ ਕਿ ਤੁਸੀਂ ਕਿਸੇ ਨੂੰ ਟੱਚ ਨਹੀਂ ਕਰਨਾ, ਬਸ ਤੁਸੀਂ ਪੁਸ਼ ਨਹੀਂ ਕਰਨਾ, ਥੱਪੜ ਨਹੀਂ ਮਾਰਨਾ, ਜਿੱਦਾਂ ਘਸੁੰਨ ਮੁੱਕੀ ਜਾਂ ਕਿੱਕ ਨਹੀਂ ਕਰਨਾ, ਕੁਛ ਨਹੀਂ। ਜੇ ਤੁਸੀਂ ਪੁਸ਼ ਵੀ ਕਰਦੇ ਆ ਤਾਂ ਉਹ ਬੰਦਾ ਕਾਲ ਕਰਦਾ ਪੁਲਿਸ ਨੂੰ ਕਿ ਇਹਨੇ ਮੈਂ ਚਾਰਜ ਲਾਉਣਾ ਚਾਹੁੰਦਾ, ਇਹਨੇ ਮੈਨੂੰ ਅਸੌਲਟ ਕੀਤਾ ਆ, ਤਾਂ ਤੁਸੀਂ ਭਾਵੇਂ ਇਦਾਂ ਹੀ ਪੁਸ਼ ਕੀਤਾ ਆ, ਉਹਦੇ ਵੀ ਚਾਰਜ ਲੱਗ ਜਾਣੇ। ਅੱਗੋਂ ਬਾਅਦ 'ਚ ਕੋਰਟ ਡਿਸਾਈਡ ਕਰੂਗੀ ਉਹਨੇ ਕਨਵਿਕਟ ਕਰਨਾ ਜਾਂ ਨਹੀਂ ਕਰਨਾ, ਪਰ ਪਹਿਲਾਂ ਪੁਲਿਸ ਨੇ ਚਾਰਜ ਲਾ ਦੇਣੇ ਆ। ਇਸ ਕਰਕੇ ਬੇਸਿਕ ਰੂਲ ਤਾਂ ਇਹੀ ਆ ਕਿ ਤੁਸੀਂ ਮੂੰਹ ਨਾਲ ਗੱਲ ਕਰ ਲਓ ਜੋ ਵੀ ਕਰਨੀ ਆ, ਕਿਸੇ ਨੂੰ ਟੱਚ ਨਾ ਕਰੋ, to be on the safe side.
ਹੂੰ ਕਿਉਂਕਿ ਜੇ ਆਪਾਂ ਜਿਵੇਂ ਜਿਵੇਂ ਤੁਸੀਂ ਮੈਨੂੰ ਦੱਸਿਆ ਵੀ ਜੇ ਆਪਾਂ ਧੱਕਾ ਮਾਰਦੀ, ਜਿਵੇਂ ਮੀਆਂ ਬੀਬੀ ਕਈ ਵਾਰੀ ਹੁੰਦੇ ਆ ਘਰੇ, ਐਵੇਂ ਬਿਨਾਂ ਗੱਲ ਤੋਂ ਕਾਲ ਤਾਂ ਕਰ ਦਿੰਦੇ ਆਪਾਂ ਗੁੱਸੇ 'ਚ ਆ ਕੇ, ਮੁੜ ਕੇ ਜਦੋਂ ਕਿਤੇ ਆ ਕੇ ਪੁਲਿਸ ਚਾਰਜ ਕਰ ਲੈਂਦੀ ਆ, ਮੁੜ ਕੇ ਸੋਚਦੀ ਯਾਰ ਮੈਂ ਐਂ ਕਿਉਂ ਕਰਤਾ, ਤੇ ਜਾਂ ਉੱਥੇ ਜਾ ਕੇ ਆਪਾਂ ਕਹਿ ਦਿੰਦੇ ਚਲੋ ਛੱਡੋ ਜੀ ਛੱਡ ਦਿਓ, ਮੈਂ ਆਪਣਾ ਵਾਪਸ ਲੈਣ ਲੱਗੀ ਹਾਂ। ਅੱਜ ਕੱਲ੍ਹ ਤਾਂ ਸ਼ਾਇਦ ਉਹ ਵੀ ਨਹੀਂ ਹੁੰਦਾ ਜੀ।
ਹਾਂਜੀ ਹਾਂਜੀ ਇਹਦੇ ਬਾਰੇ ਮੈਂ ਥੋੜ੍ਹਾ ਦੱਸ ਦਿੰਦਾ ਜੀ। ਇਹ ਜੀ ਲੈਕ ਆਫ ਇਨਫੋਰਮੇਸ਼ਨ ਜਾਂ ਇਗਨੋਰੈਂਸ ਕਹਿ ਸਕਦੇ ਹਾਂ। ਆਪਾਂ ਇੰਡੀਆ ਤੋਂ ਆਉਂਦੇ ਹਾਂ, ਉੱਥੇ ਤਾਂ ਜਦੋਂ ਲੜਾਈ ਘਰੇ ਹੁੰਦੀ ਆ ਤਾਂ ਉਹ ਪੁਲਿਸ ਤੇ ਕੋਈ ਜਾਂਦਾ ਨਹੀਂ, ਨਾ ਪੁਲਿਸ ਵਾਲੇ ਵੀ ਆਵੇ, ਕੁਛ ਨਹੀਂ ਕਰਦੇ, ਰਾਈਟ? ਇੱਥੇ ਜੇ ਕਈ ਵਾਰੀ ਵਾਈਫਸ ਹੁੰਦੀਆਂ, ਉਹ ਕਹਿੰਦੇ ਕਿ ਜਿੱਦਾਂ ਇਹ ਮੇਰੀ ਗੱਲ ਨਹੀਂ ਸੁਣਦਾ, ਇਹਨੇ ਮੈਨੂੰ ਪੁਸ਼ ਕੀਤਾ ਤਾਂ ਮੈਂ ਇਹਨੂੰ ਬਸ ਡਰਾਉਣਾ ਹੀ ਆ ਨਾ, ਕਾਲ ਕਰਦੇ ਪੁਲਿਸ ਨੂੰ ਕਿ ਮੈਂ ਬਸ ਇਹਨੂੰ ਡਰਾਉਣਾ ਹੀ ਆ ਤੇ ਇਹਨੂੰ ਤੇ ਇਹਨੂੰ ਕੀ ਹੋਣਾ, ਮਾੜਾ ਜਿਹਾ ਆ ਕੇ ਦਬਕੇ ਦੁਬਕੇ ਮਾਰ ਕੇ ਚੱਲ ਜਾਣਗੇ। ਪਰ ਜਿਹੜੇ ਸਾਡੇ ਹੱਥ ਬੱਝੇ ਹੋਏ ਆ ਪ੍ਰੋਵਿੰਸ ਵੱਲੋਂ, ਜਦੋਂ ਵੀ ਸਾਨੂੰ ਕੋਈ, ਇਹਨੂੰ ਡੋਮੈਸਟਿਕ ਅਸੌਲਟ ਕਹਿੰਦੇ ਆ, ਜਦੋਂ ਵੀ ਕੋਈ ਡੋਮੈਸਟਿਕ ਅਸੌਲਟ ਦੀ ਕਾਲ ਹੁੰਦੀ ਆ, ਅਸੀਂ ਜਾ ਕੇ ਸਾਨੂੰ we have to arrest that person, ਭਾਵੇਂ ਉਹਨੇ ਝੂਠਾ ਹੀ ਕਿਹਾ ਹੋਵੇ ਲੇਡੀ ਨੇ ਕਿ ਮੈਨੂੰ ਮੇਰੇ ਘਰ ਵਾਲੇ ਨੇ ਪੁਸ਼ ਮਾਰ ਪੁਸ਼ ਕੀਤਾ ਆ, ਅਸੀਂ ਉਹਨੂੰ ਉਹ ਜਿਹੜਾ ਫੈਸਲਾ ਆ ਉਹ ਕੋਰਟ ਨੇ ਕਰਨਾ। We our hands are tied. ਅਸੀਂ ਅਰੈਸਟ ਕਰਕੇ ਲੈ ਕੇ ਜਾਣਾ, ਕੰਡੀਸ਼ਨਸ ਲਾ ਦੇਣੀਆਂ, ਬਾਅਦ 'ਚ ਕੋਰਟ ਜਾਣੇਗਾ ਤੇ ਉਹ ਜਾਣਨਗੇ। ਉਸ ਤੋਂ ਬਾਅਦ ਕੰਡੀਸ਼ਨ ਲੱਗ ਜਾਣਗੀਆਂ, ਉਹ ਬੰਦਾ ਫਿਰ ਘਰੇ ਵਾਪਸ ਨਹੀਂ ਜਾ ਸਕਦਾ ਤਿੰਨ ਚਾਰ ਮਹੀਨੇ, ਉਹਨੂੰ ਕਿਤੇ ਹੋਰ ਰਹਿਣਾ ਪਏਗਾ, ਬੱਚਿਆਂ ਨੂੰ ਨਹੀਂ ਮਿਲ ਸਕਦਾ, ਘਰ ਵਾਲੇ ਨੂੰ, ਜੇ ਬੱਚੇ ਨੇ ਤਾਂ ਫਿਰ ਉਹ ਘ- ਜਾ ਘਰੇ ਨਹੀਂ ਜਾ ਸਕਦਾ, ਫਿਰ ਬੱਚਿਆਂ ਨੂੰ ਕਿੱਦਾਂ ਮਿਲੂਗਾ? ਤੋ ਲੋਕਾਂ ਨੂੰ ਇਹ ਇਗਨੋਰੈਂਸ ਹੀ ਹੈ ਕਿ ਲੋਕਾਂ ਨੂੰ ਪਤਾ ਨਹੀਂ ਹੈ। ਲੋਕੀ ਉੱਦਾਂ ਹੀ ਕਈ ਵਾਰੀ ਮਜ਼ਾਕ ਮਜ਼ਾਕ ਵੀ ਕਰ ਦਿੰਦੇ ਆ, ਪਰ ਉਹ ਉਹਦਾ ਬਹੁਤ ਹਰਜਾਨਾ ਭੁਗਤਣਾ ਪੈਂਦਾ, ਫਿਰ ਤੁਹਾਨੂੰ ਵਕੀਲ ਕਰਨਾ ਪੈਂਦਾ, ਦਸ ਪੰਦਰਾਂ ਹਜ਼ਾਰ ਡਾਲਰ ਉਹਦਾ ਵੀ ਲੱਗਦਾ। ਇਸ ਕਰਕੇ ਕਦੇ ਵੀ ਬਿਨਾਂ ਕਾਰਨ ਤੋਂ ਜਾਂ ਜਸਟ ਉੱਦਾਂ ਹੀ ਹਾਸੇ ਮਜ਼ਾਕ 'ਚ ਜਾਂ ਜੇ ਤੁਹਾਨੂੰ ਅਹ, ਨਹੀਂ ਕੋਈ ਪੂਰੀ ਇਨਫੋਰਮੇਸ਼ਨ ਹੈਗੀ ਤਾਂ ਪੁਲਿਸ ਨੂੰ ਕਾਲ ਇਸ ਬੇਸ ਤੇ ਨਾ ਕਰੋ।
ਕਿਉਂਕਿ ਇਹਦੇ ਇਹਦੇ ਜੇ ਆਪਾਂ ਇਸੇ ਵਿਸ਼ੇ ਦੀ ਗੱਲ ਕੀਤੀ ਜਾਵੇ, ਇਹਦੇ ਵਿੱਚ ਕੋਈ ਫਿਰ ਇਹ ਅਵੇਅਰਨੈਸ, ਕਿਉਂਕਿ ਜਦੋਂ ਆਪਾਂ ਇੱਥੇ Canada ਦੇ ਵਿੱਚ ਆ ਗਏ, ਚਾਹੇ ਏਅਰਪੋਰਟ ਤੋਂ ਐਂਟਰ ਹੋ ਗਏ, ਹੁਣ ਏਅਰਪੋਰਟ ਨੇ ਤਾਂ ਜਾਣਕਾਰੀ ਦੇਣੀ ਨਹੀਂ ਜੀ ਇੰਨਾ ਕੁ ਤਾਂ। ਹੁਣ ਆਪਾਂ ਨੂੰ ਜੇ ਸਾਲਾਂ ਬੱਧੀ ਇੱਥੇ ਰਹਿੰਦੇ ਨੂੰ ਹੋ ਗਏ ਤਾਂ ਬੱਚੇ ਬੱਚੇ ਨੂੰ ਪਤਾ ਹੁੰਦਾ ਕਾਨੂੰਨ ਕੀ, ਸਾਡੇ ਬੱਚੇ ਹੀ ਆ ਕੇ ਸਾਨੂੰ ਦੱਸ ਦਿੰਦੇ ਆ ਵੀ ਮੰਮੀ ਆਹ ਕਾਨੂੰਨ ਨਹੀਂ, ਡੈਡੀ ਆਹ ਕਾਨੂੰਨ ਨਹੀਂ। ਇੰਨਾ ਕੁ ਤਾਂ ਆਪਾਂ ਰੋਜ਼ ਟੀਵੀ ਦੇਖਦੇ ਆ, ਸ਼ਾਇਦ ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਜੀ ਨਾਰਮਲੀ ਵੈਸੇ ਹੀ ਪਤਾ ਲੱਗ ਜਾਂਦਾ। ਫਿਰ ਵੀ ਕਿਤੇ ਨਾ ਕਿਤੇ ਜਿਹੜੀ ਲਾਈਕ ਨੌਲੇਜ ਦੀ ਕਮੀ ਹੈ ਜੀ ਤੁਹਾਡੇ ਹਿਸਾਬ ਨਾਲ?
ਬਿਲਕੁਲ ਨੌਲੇਜ ਦੀ ਕਮੀ ਹੈ ਜੀ। ਇਹ ਇਹੀ ਰੀਜ਼ਨ ਆ ਕਿ ਅਸੀਂ ਇਹ ਇਨਫੋਰਮੇਸ਼ਨ ਸੈਸ਼ਨ ਲਾ ਰਹੇ ਹਾਂ। ਇਹ ਦੋਨਾਂ ਵਾਸਤੇ ਸੀਗਾ, ਪਲੱਸ ਜਿਹੜੇ ਸਟੂਡੈਂਟਸ ਵਾਸਤੇ ਤੇ ਪਲੱਸ ਨਿਊ ਕਮਰਸ ਵਾਸਤੇ। ਨਿਊ ਕਮਰਸ ਇੰਨੇ ਆਏ ਨਹੀਂ, ਥੋੜੇ ਨੇ, ਪਰ ਨੈਕਸਟ ਟਾਈਮ ਅਸੀਂ ਅ, ਚਾਹਾਂਗੇ ਕਿ ਹੋਰ ਵੀ ਨਵੇਂ ਲੋਕੀ ਜਿਹੜੇ ਆਏ ਨੇ, ਹਸਬੈਂਡ ਵਾਈਫ ਆਏ ਨੇ ਜਾਂ ਜਿਹੜੇ ਨਵੇਂ ਇਮੀਗ੍ਰੈਂਟ ਨੇ, ਉਹ ਵੀ ਆਉਣ ਤੇ ਅਸੀਂ ਅਗੇਨ ਸਾਰਾ ਕੁਝ ਐਵਰੀ ਮੰਥ ਅਸੀਂ ਇੱਕ ਕਰਿਆ ਕਰਨਾ ਤੇ ਉਹ 'ਚ ਅਸੀਂ ਸਾਰਾ ਕੁਝ ਐਕਸਪਲੇਨ ਕਰਿਆ ਕਰਾਂਗੇ। ਹਾਂਜੀ, ਇਹ ਨੌਲੇਜ ਦੀ ਘਾਟ ਹੀ ਕਹਿ ਸਕਦੇ ਹਾਂ ਜੀ।
ਕਿਉਂਕਿ ਜੇ ਬਾਈ ਜੀ ਆਪਾਂ ਗੱਲ ਮੈਂ ਤੁਹਾਡੇ ਨਾਲ ਵੀ ਕਰਨੀ ਚਾਹੁੰਦਾ, ਮੈਂ ਮੈਂ ਸ਼ਾਇਦ ਤਾਂ ਹੀ ਵਿੱਚੋਂ ਤੋਂ ਸਵਾਲ ਕੀਤਾ ਸੀ, ਇਹਦੇ ਵਿੱਚ ਜ਼ਰੂਰ ਦੱਸੋ ਜੀ, ਜਿਹੜੇ ਆਪਣੇ ਜਿਵੇਂ ਹੁਣ ਡਰਾਈਵਿੰਗ ਕਰਦੇ ਆ, ਨਿਊ ਬੱਚੇ ਆਉਂਦੇ ਨੇ, ਜੀ ਵਨ ਲੈ ਲਿਆ, ਉਹਨਾਂ ਨੂੰ ਸ਼ਾਇਦ ਲੱਗਦਾ ਸੀ ਜੀ ਵਨ ਕਰਕੇ ਹੀ ਸ਼ਾਇਦ ਰੋਡ ਤੇ ਚਾੜ੍ਹ ਲੈਂਦੇ ਆ ਤਾਂ ਸਾਨੂੰ ਲਾਇਸੈਂਸ ਤਾਂ ਮਿਲ ਹੀ ਗਿਆ, ਹੁਣ ਕੀ ਫਰਕ ਪੈਣ ਲੱਗਿਆ। ਫਿਰ ਜੇ ਉਹਨਾਂ ਕੋਲ ਜੀ ਟੂ, ਸਟਾਪ ਸਾਈਨ ਜਿਹੜਾ ਆਲਵੇਜ਼ ਸਟਾਪ ਅਤੇ ਸਟਾਪ, ਉਹਦੇ 'ਚ ਕੀ ਫਰਕ ਆ ਜੀ, ਉਹ ਦੱਸੋ। ਦੂਸਰਾ ਜਿਹੜਾ ਉਹ ਬੈਲਟ ਨਹੀਂ ਲਾਉਂਦੇ, ਸਭ ਤੋਂ ਵੱਡੀ ਜਿਹੜੀ ਪ੍ਰੋਬਲਮ, ਉਹ ਕਹਿੰਦਾ ਕੀ ਫਰਕ ਪੈਣ ਲੱਗਿਆ, ਲਾ ਲਾਂਗੇ ਕੋਈ ਨਾ। ਇਹਦੇ ਬਾਰੇ ਜ਼ਰੂਰ ਨੌਲੇਜ ਦਿਓ ਵੀ ਨਾਲ ਬੈਠਾ ਡਰਾਈਵਰ ਦੇ, ਜੇ ਨਾਲ ਬੈਠਾ ਟਿਕਟ ਉਹਨੂੰ ਮਿਲਣੀ ਆ, ਡਰਾਈਵਰ ਨੂੰ ਨਹੀਂ ਮਿਲਣੀ।
ਹਾਂਜੀ, ਮੈਂ ਇੱਥੇ ਮੈਂ ਇੱਕ ਕਹੂੰਗਾ ਵੀ ਇੱਕ, ਕਿਉਂਕਿ ਜਿਹੜੇ ਆਪਣੇ ਲਾਇਸੈਂਸ ਦੇ ਤਿੰਨ ਪਾਰਟ ਹੈ ਨਾ, ਜੀ ਵਨ ਜੀ ਵਨ ਹੁੰਦਾ ਵੀ ਤੁਸੀਂ you you go to the service center, ਉੱਥੇ ਤੁਸੀਂ ਆਪਣਾ ਲ- ਆਪਣਾ ਐਗਜ਼ਾਮ ਲਿਖਿਆ ਤਾਂ you got the G one. G one ਦੇ ਨਾਲ ਤੁਸੀਂ ਯੈਸ ਗੱਡੀ ਚਲਾ ਸਕਦੇ ਹੋ, ਪਰ ਤੁਹਾਡੇ ਨਾਲ ਜਿਹੜਾ ਡਰਾਈਵਰ ਆ, ਤੁਹਾਡੇ ਪੈਸੇਂਜਰ ਸਾਈਡ ਤੇ ਉੱਥੇ ਜਿਹੜਾ ਬਹਿਣਾ ਚਾਹੀਦਾ ਵਾ who has a five year experience of G license, full license. G ਦਾ ਮਤਲਬ ਆ ਵੀ ਉਹਦੇ ਕੋਲ he has a full privileges to drive the vehicle. G two ਦਾ ਉਹ ਆ ਵੀ G two have a certain restriction on it, ਵੀ ਜਿਵੇਂ ਬਲੱਡ ਅਲਕੋਹਲ ਦਾ ਵਾ ਜਿਹੜਾ, ਉਹ 'ਚ ਤੁਹਾਡੇ ਜ਼ੀਰੋ ਚਾਹੀਦੀ ਹੈ, ਤੁਹਾਡੇ 'ਚ ਦਾਰੂ ਪੀ ਕੇ ਤੁਸੀਂ ਬਿਲਕੁਲ ਗੱਡੀ ਨਹੀਂ ਚਲਾ ਸਕਦੇ। ਹੁਣ ਜੀ ਦਾ ਜਿਹੜਾ ਵਾ, ਜੀ ਦੇ ਵਿੱਚ ਹੁੰਦਾ ਵਾ ਵੀ ਤੁਹਾਡੀ ਜਿਹੜੀ ਆ ਬਲੱਡ ਬਲੱਡ ਅਲਕੋਹਲ ਲੈਵਲ ਆ ਜਿਹੜਾ ਵਾ ਪੁਆਇੰਟ ਫੋਰ ਨਾਈਨ ਪੁਆਇੰਟ ਪੰਜ ਜ਼ੀਰੋ ਤੋਂ ਘੱਟ ਹੋਣਾ ਚਾਹੀਦਾ ਵਾ, ਤਾਂ ਤੁਸੀਂ ਲਾਈਕ ਜਾਂ if you if you and you are you are warned for that one. Warn ਕਰਦੇ ਹੋ ਤਾਂ ਤੁਹਾਡੇ ਤਿੰਨ ਤਿੰਨ ਦਿਨਾਂ ਲਈ ਤੁਹਾਡਾ ਲਾਇਸੈਂਸ ਸਸਪੈਂਡ ਹੁੰਦਾ ਤੇ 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 ਤੁਹਾਡੀ ਜਿਹੜੀ ਗੱਡੀ ਆ ਟੋ ਹੁੰਦੀ ਆ। ਯਾ ਸੋ ਜਿਹੜੇ ਕਈ ਬੱਚੇ ਇੱਥੇ ਆਈ ਕਰਦੇ ਆ ਵੀ like there is no need to put a seat belt even you are sitting on the passenger or you are sitting at the back of the car.
Driver will never get a ticket, you will get a ticket on this one. ਇਹ ਇਹ ਸਾਰੀ ਕਮਿਊਨਿਟੀ ਵਾਸਤੇ ਹੈ, ਸਾਰੇ ਨਵੇਂ ਬੱਚੇ ਆਉਂਦੇ ਆ ਜਿਹੜੇ, ਉਹਨਾਂ ਵਾਸਤੇ ਹੈ, and and this is the information for everybody.
ਕਿਉਂਕਿ ਜਿਵੇਂ ਆਪਾਂ ਮੇਰਾ ਸਵਾਲ ਕਰਨ ਦਾ ਕਿਉਂ ਆ ਜੀ, ਇਹ ਬੱਚੇ ਜਿਹੜੇ ਆਉਂਦੇ ਆ, ਤੁਹਾਨੂੰ ਪਤਾ ਖਾਸ ਕਰਕੇ ਜੇ ਆਪਾਂ ਗੱਲ ਕੀਤੀ ਜਾਵੇ ਤਾਂ ਜੀਟੀਏ ਦੀ ਗੱਲ ਕਰਦੇ ਆ, ਪਰ ਮੈਂ ਬਰੈਂਪਟਨ ਦੀ ਗੱਲ ਕਰੂੰਗਾ ਖਾਸ ਕਰਕੇ ਪੀਲ ਰੀਜਨ ਦੀ। ਉਹਦੇ ਵਿੱਚ ਬੱਚਿਆਂ ਨੂੰ ਕਿ ਚਾਲੀ ਤੇ ਜਿਹੜੀ ਪੰਜਾਹ ਦੀ ਸਪੀਡ ਆ, ਸ਼ਾਇਦ ਇਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਜਿਹੜਾ ਸਕੂਲ ਦਾ ਏਰੀਆ ਖਾਸ ਕਰਕੇ ਹੁੰਦਾ, ਉਸ ਏਰੀਏ ਦੇ ਵਿੱਚ ਇਸ ਤਰ੍ਹਾਂ ਦੀਆਂ ਸਪੀਡਾਂ ਬੰਨੀਆਂ ਜਾਂਦੀਆਂ ਵੀ ਬੱਚਾ ਬੁੱਚਾ ਕੋਈ ਕ੍ਰਾਸ ਕਰ ਰਿਹਾ, ਪੇਰੈਂਟਸ ਵੀ ਕਿਤੇ ਆਪਾਂ ਹਿੱਟ ਨਾ ਕਰ ਦਈਏ ਗਲਤੀ ਨਾਲ ਵੀ। ਪਰ ਉਹ ਉੱਥੇ ਉਹ ਜਿਹੜੀਆਂ ਗੱਡੀਆਂ ਦੀਆਂ ਅੱਜ ਕੱਲ੍ਹ ਆਵਾਜ਼ਾਂ ਬਹੁਤ ਨੇ, ਤੁਹਾਨੂੰ ਪਤਾ ਉਹਨਾਂ ਨੇ ਆਵਾਜ਼ਾਂ ਕੱਢਣ ਦੇ ਚੱਕਰ 'ਚ ਹੀ ਤੇਜ਼ ਭਜਾ ਲੈਂਦੇ ਆ। ਉਹ ਵੀ ਦੱਸੋ ਵੀ ਉਹ ਜਿਹੜੀ ਸਪੀਡ ਹੈ ਤੋਂ ਉੱਪਰ ਆਪਾਂ ਨਹੀਂ ਕਰ ਸਕਦੇ, ਕਿਉਂਕਿ ਜਿਹੜੀ ਮੇਰੇ ਖਿਆਲ ਪੰਜਾਹ ਔਰ ਚਾਲੀ ਦੀ ਲਿਮਟ ਹੈ, ਇਹ ਮਿਨੀਮਮ ਆ, ਇਹ ਤੋਂ ਉੱਪਰ ਸ਼ਾਇਦ ਇੱਕ ਦੋ ਪਰਸੈਂਟ ਸ਼ਾਇਦ ਕਰ ਲਈਏ, ਬਾਹਲਾ ਨਹੀਂ ਉੱਪਰ ਜਾਣਾ, ਕਿਉਂਕਿ ਉਹ ਫਿਰ ਗੱਡੀਆਂ ਭਜਾਉਂਦੇ ਬਹੁਤ ਰਹਿੰਦੇ ਆ। ਇਹਦੇ ਬਾਰੇ ਦੱਸੋ।
ਜਾਂ ਜਿਹੜੀ ਸਪੀਡ ਲਿਮਟ ਆ, like specially in the school zone, ਉੱਥੇ ਜਿਹੜੀ ਆ ਲਿਮਟ ਤੇ ਹੀ ਜਾਓ ਤੁਸੀਂ, ਕਿਉਂਕਿ ਤੁਹਾਨੂੰ ਨਹੀਂ ਪਤਾ ਵੀ ਸਕੂਲ ਦੇ ਵਿੱਚੋਂ ਕੋਈ ਬੱਚਾ ਭੱਜ ਕੇ ਬਾਹਰ ਨੂੰ ਆ ਰਿਹਾ ਵਾ, and if you are going on ਜ਼ਿਆਦਾ ਸਪੀਡ ਤੇ ਜਾ ਰਹੇ ਹੋ, you can control the car and ਕੁਝ ਵੀ ਕਨਸੀਕੁਐਂਸਸ ਹੋ ਸਕਦੇ ਉਹਦੇ ਲਈ। ਸੋ ਇਸ ਕਰਕੇ ਸਪੀਡ ਤੇ ਜਾਓ, ਤੀਹ ਤੋਂ ਚਾਲੀ ਆ ਲਾਈਕ ਆ, ਤੁਸੀਂ ਠੀਕ ਆ, ਸਲੋ ਜਾਓ। ਬਾਕੀ ਜਿਹੜਾ ਜਦੋਂ ਉਹ ਜ਼ੋਨ ਖਤਮ ਹੋ ਜਾਂਦਾ, ਤੁਸੀਂ ਉਦੋਂ ਬਾਅਦ ਜਿੰਨੇ ਜ਼ੋਨ ਤੇ ਹੈਗੀ ਆ ਤੁਸੀਂ ਉਹ 'ਤੇ ਚਲਾਓ, but try to be on whatever the like posted speed ਆ, ਉਹ 'ਤੇ ਜਾਣਾ ਸਿੱਖੋ, ਤਾਂ ਕਿ ਜਿਹੜਾ ਵਾ ਸਾਰੇ ਜਣੇ ਸੇਫ ਰਹਿਣ, ਤੁਸੀਂ ਵੀ ਸੇਫ ਰਹੋ, ਜਿਹੜਾ ਐਕਸੀਡੈਂਟ ਵੀ ਘੱਟ ਹੋਣਗੇ, ਉਹਦੇ ਨਾਲ ਜਿਹੜੀ ਸਾਰੀ ਕਮਿਊਨਿਟੀ ਨੂੰ ਜਿਹੜਾ ਓਵਰਆਲ ਜਿਹੜਾ ਫਾਇਦਾ ਵਾ ਇਸ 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 ਦੇ ਵਿੱਚ।
ਤੇ ਬਾਈ ਜੀ ਤੁਹਾਡੇ, ਕਿਉਂਕਿ ਦੇਖੋ ਤੁਸੀਂ ਦਾੜਾ ਪ੍ਰਕਾਸ਼ ਕੀਤਾ ਹੋਇਆ, ਮੈਂ ਇਹ ਤਾਂ ਪੁੱਛਣਾ ਚਾਹੁੰਦਾ ਕਿਉਂਕਿ ਤੁਸੀਂ ਤੇ ਦੱਸਿਆ ਵੀ ਆ ਵੀ ਦੋ ਹਜ਼ਾਰ ਚੌਦਾਂ ਦੇ ਬਾਅਦ ਚੋਂ ਜਿਹੜੀ ਉਹਨਾਂ ਨੇ ਪਾਸ ਕੀਤਾ, ਇਹ ਜੀ ਤਾਂ ਕੋਈ ਚੱਕਰ ਨਹੀਂ ਜੀ ਵੀ ਆਪਾਂ ਦਾੜੀ ਬੰਨ੍ਹ ਕੇ ਰੱਖਣੀ ਹੈ, ਕੋਈ ਇਦਾਂ ਤਾਂ ਤੈਨੂੰ ਕੋਈ ਵੀ ਕਿਰਪਾਨ ਨਹੀਂ ਪਾ ਸਕਦੇ ਜਾਂ ਤੈਨੂੰ ਭਾਈ ਸ਼ੇਵ ਕਰਕੇ, ਕਿਉਂਕਿ ਇੱਕ ਬੱਚੇ ਨੇ ਵੀ ਸ਼ਾਇਦ ਸਵਾਲ ਕੀਤਾ ਸੀ ਜੀ ਵਿੱਚੋਂ, ਇਹਦੇ ਬਾਰੇ ਥੋੜ੍ਹਾ ਦੱਸੋ।
ਹਾਂ ਹਾਂਜੀ ਵੀਰ ਜੀ, ਦੋ ਹਜ਼ਾਰ ਚੌਦਾਂ ਤੋਂ ਪਹਿਲਾਂ, ਇਹ ਮੈਂ ਟੋਰਾਂਟੋ ਪੁਲਿਸ ਦੀ ਗੱਲ ਕਰ ਰਿਹਾ, ਮੇਰੇ ਖਿਆਲ ਟੋਰਾਂਟੋ ਪੁਲਿਸ ਪਹਿਲੀ ਹੈ ਜਿਹਨੇ ਅਲਾਉ ਕੀਤਾ। ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਜਿੰਨੇ ਵੀ ਸਿੱਖ ਆਫੀਸਰ ਆ, ਜੇ ਉਹ ਦਾੜੀ ਉਹਨਾਂ ਦੀ ਹੈਗੀ ਆ ਤਾਂ ਉਹਨਾਂ ਨੂੰ ਬੰਨ੍ਹਣੀ ਪੈਂਦੀ ਸੀ, ਬੰਨ ਬੰਨ੍ਹ ਕੇ ਜਿੱਦਾਂ ਆਪਾਂ ਬੰਨ੍ਹਦੇ ਆ, ਜਿੱਦਾਂ ਆਰਮੀ 'ਚ ਇੰਡੀਆ ਵੀ ਬੰਨ੍ਹਦੇ ਆ। ਦੋ ਹਜ਼ਾਰ ਚੌਦਾਂ ਤੋਂ ਇੱਕ ਸਿੰਘ ਨੇ ਫਿਰ ਫਾਈਟ ਕੀਤੀ, ਉਹਦੀ ਖੁੱਲ੍ਹੀ ਦਾੜੀ ਸੀ, ਤਾਂ ਟੋਰਾਂਟੋ ਪੁਲਿਸ ਨੇ ਅਲਾਉ ਕੀਤਾ ਉਹਨੂੰ ਕੁਛ ਕੰਡੀਸ਼ਨਸ ਦੇ, ਕੰਡੀਸ਼ਨਸ ਨਹੀਂ, ਕੁਛ ਇਨਫੋਰਮੇਸ਼ਨ ਦੇ ਉੱਤੇ। ਉਹਨੇ ਕਿਹਾ ਕਿ ਜਿਹੜੇ ਸਿੱਖ ਆਫੀਸਰ ਹੈਗੇ ਨੇ, ਜਿਹੜੇ ਨੇ ਅੰਮ੍ਰਿਤ ਛਕਿਆ ਹੋਇਆ, ਜਿਹੜੇ ਨਹੀਂ ਬੰਨ੍ਹਣਾ ਚਾਹੁੰਦੇ, ਉਹ ਅਲਾਉਡ ਨੇ, ਉਹ ਉਹਨਾਂ ਨੂੰ ਮਜਬੂਰ ਨਹੀਂ ਕੀਤਾ ਜਾਏਗਾ ਬੰਨ੍ਹਣ, ਉਹ ਖੁੱਲ੍ਹੀ ਰੱਖ ਕੇ ਵੀ ਸਰਵਿਸ ਕਰ ਸਕਦੇ। ਜਿੱਦਾਂ ਮੈਂ ਹੁਣ ਪਿਛਲੇ ਪੰਜ ਛੇ ਸਾਲ ਤੋਂ ਇੱਦਾਂ ਹੀ ਖੁੱਲ੍ਹੀ ਦਾੜੀ ਨਾਲ ਕਰ ਰਿਹਾ ਜੀ। ਇਹ 'ਚ ਕੋਈ ਵੀ ਰਿਸਟ੍ਰਿਕਸ਼ਨ ਨਹੀਂ ਹੈਗੀ। ਜਿੰਨੇ ਵੀ ਆਪਣੇ ਕੋਈ ਸਿੰਘ ਹੈਗੇ ਨੇ ਜਿਹਨਾਂ ਦੀ ਦਾੜੀ ਖੁੱਲ੍ਹੀ ਆ ਜਾਂ ਦਮਾਲਾ ਵੀ ਬੰਨ੍ਹਦੇ ਨੇ ਈਵਨ, ਉਹ ਅਪਲਾਈ ਕਰ ਸਕਦੇ ਨੇ, ਉਹਨਾਂ ਨੂੰ ਫੋਰਸ ਨਹੀਂ ਕੀਤਾ ਜਾਊਗਾ ਤੁਸੀਂ ਬੰਨੋ। ਇੱਦਾਂ ਹੀ ਖੁੱਲ੍ਹੇ ਦਾੜੇ ਨਾਲ ਪ੍ਰਕਾਸ਼ ਕਰਕੇ ਤੁਸੀਂ ਜੌਬ ਕਰ ਸਕਦੇ।
ਇੱਕ ਇਹ ਵੀ ਲੋਕਾਂ ਦਾ ਥੋੜ੍ਹਾ ਜਿਹਾ ਭੁਲੇਖਾ ਦੂਰ ਕਰੋ ਜੀ ਵੀ ਜੇ ਆਪਣਾ ਬੰਦਾ ਗੱਡੀ ਚਲਾ ਰਿਹਾ ਵੀ ਕਹਿਣ ਦਾ ਮਤਲਬ ਵੀ ਤੇ ਸਾਡਾ ਸਿੱਖ ਕਹਿੰਦੇ ਹੁੰਦੇ ਪੁਲਿਸ ਆਫੀਸਰ ਆ, ਤੇ ਵੀ ਉਹ ਸ਼ਾਇਦ ਟਿਕਟ ਨਹੀਂ ਦਊਗਾ, ਤੁਸੀਂ ਆਪਣਿਆਂ ਨੂੰ ਹੀ ਦੇਈ ਜਾਂਦੇ ਹੋ, ਇਹ ਵੀ ਕਹਿਣਾ।
ਨਹੀਂ ਨਹੀਂ ਜੀ, ਇੱਦਾਂ ਕੋਈ ਗੱਲ ਨਹੀਂ ਜੀ। ਇਹ ਇਹ ਤਾਂ ਰੂਲ ਬੇਸਡ ਹੈ ਜੀ, ਇਹ ਤਾਂ ਕਿਸੇ ਨਾਲ ਵੀ ਡਿਸਕ੍ਰਿਮੀਨੇਟ ਨਹੀਂ ਕਰ ਸਕਦੇ। ਇਹ ਤਾਂ ਇਹ ਵੇਖਿਆ ਜਾਣਾ ਕਿ ਕਿੰਨੇ ਕਿਹੜੀ ਉਲੰਘਣਾ ਜਾਂ ਆਫੈਂਸ ਕੀਤਾ ਆ। ਡਜ਼ਨਟ ਮੈਟਰ ਉਹ 'ਚ ਸਿੱਖ ਬੈਠਾ ਆ, ਹਿੰਦੂ, ਮੁਸਲਮਾਨ, ਗੋਰਾ, ਕਾਲਾ, ਕੋਈ ਬੈਠਾ। ਅਸੀਂ ਤਾਂ ਆਪਣੀ ਜੌਬ ਕਰ ਰਹੇ ਹਾਂ, ਜੋ ਪ੍ਰੋਵਿੰਸ ਵੱਲੋਂ ਸਾਨੂੰ ਜਿਹੜੀ ਸਾਡੀ ਅਥਾਰਟੀਜ਼ ਨੇ ਉਹ ਅਪਲਾਈ ਕਰ ਰਹੇ ਹਾਂ, ਤੇ ਲਾਅ ਨੂੰ ਇਨਫੋਰਸ ਕਰ ਰਹੇ ਹਾਂ। ਉਸ ਨੂੰ ਇਹ ਨਹੀਂ ਵੇਖਿਆ ਜਾਂਦਾ ਕਿ ਡਰਾਈਵਰ ਕੌਣ ਹੈਗਾ, ਡਸਨਟ ਮੈਟਰ ਕੋਈ ਵੀ ਆ ਉਹਦਾ, ਜੇ ਉਹਨੇ ਆਫੈਂਸ ਕੀਤਾ ਤਾਂ ਟਿਕਟ ਤਾਂ ਮਿਲਣੀ ਹੈ ਜੀ। ਹਾਂਜੀ।
ਕਿਉਂਕਿ ਜ਼ਿਆਦਾਤਰ ਬਾਈ ਜੀ ਇਹ ਦੇਖਣ ਨੂੰ ਮਿਲਦਾ ਨਾ, ਅਗਲਾ ਕਹਿੰਦਾ ਲੈ ਯਾਰ ਸਾਡਾ ਬੰਦਾ ਹੋ ਕੇ ਸਾਨੂੰ ਟਿਕਟ ਦੇ ਗਿਆ, ਗੋਰੇ ਨੇ ਸ਼ਾਇਦ ਦੇਣੀ ਸੀ, ਇਹ ਸਾਡੇ ਦੇ ਉੱਤੇ ਐਵੇਂ ਚੜ੍ਹੇ ਆਉਂਦੇ ਨੇ ਮਤਲਬ।
ਨਹੀਂ, ਇਹ ਜਿਵੇਂ ਮੇਰੇ ਪਾਰਟਨਰ ਨੇ ਦੱਸਿਆ ਵਾ, ਲਾਈਕ ਵੀ ਅਸੀਂ ਅਸੀਂ ਕੋਈ ਵੀ ਡਿਸਕ੍ਰਿਮੀਨੇਸ਼ਨ ਨਹੀਂ ਕਰੀਦੀ, ਐਜ਼ we said it, ਭਾਵੇਂ ਕੋਈ ਕਿਸੇ ਵੀ ਰੇਸ ਦਾ ਹੋਵੇ, ਕਿਸੇ ਵੀ ਕਮਿਊਨਿਟੀ ਦਾ ਹੋਵੇ, ਜਿਹੜਾ ਇੱਥੇ ਰੂਲ ਤੋੜੂਗਾ, he will be charged, period, period is that. Like ਅਸੀਂ ਉਹ ਨਹੀਂ ਦੇਖਦੇ ਵੀ ਇਹ ਸਾਡੀ ਸਾਡੀ ਕਮਿਊਨਿਟੀ ਦਾ ਤਾਂ ਮੈਂ ਇਹਨੂੰ ਟਿਕਟ ਨਹੀਂ ਦੇਣੀ, ਮੈਂ ਵੀ ਆ ਉਹ ਡਿਫਰੈਂਟ ਕਮਿਊਨਿਟੀ ਦਾ ਤਾਂ ਮੈਂ ਉਹਨੂੰ ਦੇਣੀ ਆ। Like we don't have that kind of discretion. Like whosoever is breaking the rules, whosoever is not following the rule, rule of the routes, they will get a ticket, period.
ਔਰ ਜੇ ਆਪਾਂ ਗੱਲ ਕੀਤੀ ਜਾਵੇ ਅਗਲੇ ਸੈਸ਼ਨ ਦੀ, ਆਪਾਂ ਕਦੋਂ ਰੱਖ ਰਹੇ ਹਾਂ ਜੀ?
ਮੈਂ ਹੁਣ ਅਸੀਂ we will see our schedule, but uh, we are planning to do it every month now. Like uh, ਹੁਣ ਅੱਜ ਮੇਰਾ ਖਿਆਲ ਤਿੰਨ ਤਰੀਕ ਆ, ਸਪਟੈਂਬਰ ਤਿੰਨ ਜਾਂ ਚਾਰ ਨੂੰ ਜਦੋਂ ਵੀ ਨੈਕਸਟ ਸੈਟਰਡੇ ਸੰਡੇ ਹੋਊਗਾ, ਉਹ ਰੇਂਜ ਦੇ ਵਿੱਚ we will do it.
ਤੇ ਇਹ ਆਪਾਂ ਵੈਬਸਾਈਟ ਤੇ ਪਾਉਣੇ ਆ ਕਿ ਜੀ ਇੱਕ ਫਲਾਇਰ ਲਾ ਦਿੰਦੇ ਆ? ਜਾਂ ਵੈਸੇ ਤਾਂ ਹੁਣ ਆਪਣੇ ਫਲਾਇਰ ਲੱਗੇ ਸੀ ਸਾਰੇ, ਉਹਨੂੰ ਦੇਖ ਕੇ ਹੀ ਆਏ ਨੇ ਇੱਥੇ।
ਇਹ ਸਾਰੇ ਫਲਾਇਰ ਦੇਖ ਕੇ ਹੀ ਜਿਹੜੇ ਵੀ ਜਿੰਨੇ ਵੀ ਬੱਚੇ ਆਏ ਆ। Like one thing we want to do it more every, ਅਸੀਂ ਹੁਣ ਅ, ਅਸੀਂ ਅੱਜ ਕੱਲ੍ਹ ਦੇ ਕੱਲ੍ਹ ਪਰਸੋਂ ਤਾਈਂ ਲਾ ਦੇਣੇ ਅਗਲੇ ਸੈਸ਼ਨ ਵਾਸਤੇ, ਤੇ ਉਹ ਲਾ ਕੇ ਉਦੋਂ ਬਾਅਦ ਅ, ਜਿਹੜਾ ਟੀਵੀ ਆ ਉੱਥੇ, ਕੀ ਕਹਿੰਦੇ ਇਹਨਾਂ ਦੇ ਦਫ਼ਤਰ 'ਚ ਜਾਂ ਜਿਹੜੇ ਉੱਥੇ ਬਾਹਰ ਟੀਵੀ ਆਉਂਦੇ, ਉਹਦਾ ਸਕਰੀਨ ਆਉਂਦੀ ਆ, ਉਹਦੇ ਵਿੱਚ ਕੈਪਸ਼ਨ ਵੀ ਪਾ ਦਾਂਗੇ ਵੀ ਇਨਫੋਰਮੇਸ਼ਨ ਸੈਸ਼ਨ ਆਉਣਾ। ਤੇ number three, we what we gonna do is ਜਦੋਂ ਸੈਟਰਡੇ ਸੰਡੇ ਨੂੰ, ਐਵਰੀ ਸੈਟਰਡੇ ਸੰਡੇ ਇੱਕ ਵਾਰੀ ਮੇਨ ਦੇ ਹਾਲ ਦੇ ਵਿੱਚ ਅਸੀਂ ਅਨਾਉਂਸ ਵੀ ਕਰਾਇਆ ਕਰਾਂਗੇ ਵੀ ਅਸੀਂ ਪੁਲਿਸ, ਟੋਰਾਂਟੋ ਪੁਲਿਸ ਆ ਜਿਹੜਾ ਇਨਫੋਰਮੇਸ਼ਨ ਸੈਸ਼ਨ ਕੰਡਕਟ ਕਰ ਰਹੀ ਹੈ ਇੰਨੀ ਇੰਨੀ ਤਰੀਕ ਨੂੰ ਪੰਜ ਤੋਂ ਸੱਤ ਵਜੇ ਤੱਕ, everybody are welcome to come join us.
ਧੰਨਵਾਦ ਬਾਈ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਸੋ ਇਹ ਸਨ ਟੋਰਾਂਟੋ ਪੁਲਿਸ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਵੀ ਕਿਸ ਤਰ੍ਹਾਂ ਆਪਾਂ ਪੁਲਿਸ ਜੁਆਇਨ ਕਰ ਸਕਦੇ ਹਾਂ ਔਰ ਕਿਸ ਤਰ੍ਹਾਂ ਅਹ, ਜਿਹੜੇ ਸਾਡੀ ਕਮਿਊਨਿਟੀ ਨੂੰ ਅੱਗੇ ਆਉਣਾ ਚਾਹੀਦਾ, ਕਿਉਂਕਿ ਵੱਧ ਤੋਂ ਵੱਧ ਚਾਹੇ ਕੁੜੀਆਂ ਹੋਣ ਚਾਹੇ ਮੁੰਡੇ ਹੋਣ, ਉਹਨਾਂ ਦੀ ਲੋੜ ਆ, ਕਿਉਂਕਿ ਜਿਸ ਤਰ੍ਹਾਂ ਸਾਡੀ ਕਮਿਊਨਿਟੀ ਗਰੋ ਕਰ ਰਹੀ ਆ, ਉਸ ਤਰੀਕੇ ਨਾਲ ਜੇ ਏਸ਼ੀਅਨ ਭਾਈਚਾਰੇ ਦੇ ਲੋਕ ਪੁਲਿਸ ਦੇ ਵਿੱਚ ਆਉਣਗੇ ਤਾਂ ਉਹਨਾਂ ਨੂੰ ਸ਼ਾਇਦ ਬੋਲੀ ਜਿਹੜੀ ਦੱਸਣਾ, ਪੁੱਛਣਾ, ਸਵਾਲ ਜਵਾਬ ਕਰਨਾ ਸੌਖਾ ਹੋਏਗਾ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਸਿਮਰ ਦੇ ਨਾਲ ਭੁਪਿੰਦਰ ਗਰੇਵਾਲ, daily post Punjabi, Toronto, Canada.